ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਹਿਲਾ ਵੱਲੋਂ ਆਤਮ ਹੱਤਿਆ ਕੀਤੀ ਗਈ। ਮਾਮਲਾ ਪਠਾਨਕੋਟ ਦੇ ਇੰਦਰਾ ਕਲੋਨੀ ਤੋਂ ਸਾਹਮਣੇ ਆ ਰਿਹਾ। ਮਹਿਲਾ ਦੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਇਲਜ਼ਾਮ ਲਾਉਂਦਿਆਂ ਹੋਇਆਂ ਕਿਹਾ ਕਿ ਆਏ ਦਿਨ ਸਹੁਰਾ ਪਰਿਵਾਰ ਉਸ ਨੂੰ ਤੰਗ ਕਰਦਾ ਸੀ, ਜਿਸ ਦੇ ਚਲਦਿਆਂ ਉਹਨਾਂ ਦੀ ਬੇਟੀ ਨੇ ਆਪਣੀ ਜੀਵਨ ਲੀਲਾ ਖਤਮ ਕਰ ਲਿੱਤੀ। ਪੁਲਿਸ ਨੇ ਮਹਿਲਾ ਦੇ ਸਹੁਰੇ ਪਰਿਵਾਰ ਦੇ ਤਿੰਨ ਮੈਂਬਰਾਂ ਉੱਤੇ ਮਾਮਲਾ ਦਰਜ ਕੀਤਾ।
ਕਾਂਤਾ ਮਜੀ।
ਕੀ ਗੱਲ ਹੋਈ?
ਗੱਲ ਕੁਛ ਨਹੀਂ, ਫੋਨ ਰਾਤੀ ਆਇਆ ਬੇਟੇ ਨੂੰ, ਮੈਨੂੰ ਤਾਂ ਫੋਨ ਨਹੀਂ ਆਇਆ। ਆਮ ਸਮੇਂ ਹਾਲ ਚਾਲ ਕਦੀ ਪੁੱਛ ਲੈਂਦੀ ਤੇ ਮੈਂ ਕੱਲ ਵੀ ਮੈਂ ਵੀ ਨਹੀਂ ਕੀਤਾ ਤੇ ਕੱਲ ਉਹਨਾਂ ਦੀ ਮੈਡਮ ਵੈਸੇ ਹੀ ਮੈਨੂੰ ਪਤਾ ਹੀ ਨਹੀਂ। ਮੈਂ ਆਪਣੇ ਆਪ ਚ ਮਸਤ ਬੱਚਿਆਂ ਚ ਤੇ ਬਸ ਇਹਨਾਂ ਦਾ ਫੋਨ ਆਇਆ, ਮੰਮੀ ਉੱਠ, ਮੈਂ ਸੋ ਜਾਂਦੀ ਹਾਂ ਜਲਦੀ, ਮੈਂ ਠੀਕ ਨਹੀਂ ਰਹਿੰਦੀ। ਤੇ ਕਦੀ ਉਹਦਾ ਫੋਨ ਆਉਣਾ, ਮੰਮੀ ਇੰਝ ਇੰਝ ਕਰ। ਮੈਂ ਕੋਈ ਡਰ ਨਹੀਂ, ਆਪਣੇ ਚ ਬਹਿ ਕੇ ਤੁਸੀਂ ਗੱਲਬਾਤ ਕਰੋ, ਘਰਾਂ 'ਚ ਬੜਾ ਕੁਛ ਹੁੰਦਾ। ਇਹੀ ਸਮਝਾਉਣਾ ਘੜੀਆਂ ਵਿੱਚ, ਘਰਾਂ 'ਚ ਬੜਾ ਕੁਛ ਹੁੰਦਾ ਤੇ ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ, ਬੱਚੇ ਵੱਡੇ ਹੋਣ ਜਾਣਗੇ ਆਪੇ। ਤੂੰ ਵੀ ਸਕੂਲੇ ਅੱਗੇ ਵੀ ਲੱਗੀ ਦੀ ਟੀਚਰ, ਹੁਣ ਵੀ ਲੱਗ ਜਾਈ, ਆਪੇ ਟਾਈਮ ਪਾਸ ਹੋ ਜਾਏਗਾ ਤੇਰਾ, ਕੋਈ ਡਰ ਨਹੀਂ। ਆਪਣੇ ਚ ਉਹਨੇ ਮਸਤ ਰਹਿਣਾ ਕਰਨਾ। ਮੈਂ ਕਿਹਾ ਤੂੰ ਮਸਤ ਰਹਿਣਾ, ਮਸਤ ਰਹਿ, ਬੜੇ ਖੁਸ਼ੀ ਸੀ, ਕੋਈ ਉਹੋ ਜਿਹੀ ਗੱਲ ਨਹੀਂ। ਬੱਚਿਆਂ ਦੀ ਸਹੁੰ ਨਹੀਂ ਖਾਂਦੀ ਤੇ ਬੱਚੇ ਕੋਲ ਹੋਵੇ ਤੇ ਉਹ ਕੁੜੀ ਇਸ ਤਰ੍ਹਾਂ ਕਰ ਲਵੇ। ਕੁੜੀ ਦਾ ਇੰਨਾ ਹੌਸਲਾ ਹੀ, ਇਹੋ ਜਿਹੇ ਕੰਮ ਉਹ ਕਰ ਹੀ ਨਹੀਂ ਸਕਦੀ। ਦੇਖੋ, ਇੰਨੇ ਸਾਲ ਉਹਨੇ ਨੌਕਰੀ ਕੀਤੀ ਹੈ, ਕਦੀ ਉਹਨੂੰ ਮੈਂਟਲ ਬਣਾਉਂਦੇ ਪਏ ਤੇ ਕਦੀ ਕੁਛ ਕਰਦੇ ਕਹਿੰਦੇ ਪਏ ਆ ਹੈਂ। ਇੰਨੇ ਸਾਰੇ ਸਕੂਲਾਂ 'ਚ ਉਹਨੇ ਕੀਤੀ ਹੈ ਨੌਕਰੀ ਤੇ ਜੇ ਇਹੋ ਜਿਹੀ ਹੋਵੇ ਤੇ ਚਾਰ ਸਾਲ ਕੱਢਿਆ ਉਹਨੇ, ਜਰਾ ਮਸਾਂ ਨੇ ਅਸੀਂ ਸਮਝਾ ਹਣਾ ਹਣਾ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ ਹੈਂ। ਜਦੋਂ ਫੋਨ ਆਇਆ ਇੱਕਦਮ ਸਾਡਾ ਤਰਾਹ ਨਿਕਲ ਗਿਆ। ਕੱਲ ਉਹਦੀ ਐਨੀਵਰਸਰੀ ਤੇ ਇਹਨਾਂ ਨੇ ਕੀ ਕੀਤਾ? ਇਹ ਜੇਠ ਤੇ ਜਠਾਣੀ ਤੇ ਸੱਸ ਨੂੰ ਜੀਣ ਨਹੀਂ ਦਿੰਦੇ, ਜੀਣ ਨਹੀਂ ਦਿੰਦੇ। ਜੂੰ ਘਰ ਦੇ ਗਏ, ਜੀਣ ਨਹੀਂ ਦਿੱਤਾ ਇਹਨੂੰ। ਆਹ ਸਮਝਾਉਂਦੇ ਰਹਿਣਾ, ਕਰਦੇ ਰਹਿਣਾ। ਇਹਨਾਂ ਇਹਨਾਂ ਨੇ ਹੀ ਰਲ ਕੇ ਕੀਤਾ ਜੋ ਕੀਤਾ ਇਹਨਾਂ ਦੋਨਾਂ ਨੇ, ਤੇ ਸੱਸ ਤੇ ਅਹ, ਜਠਾਣੀ ਤੇ ਜੇਠ ਜਿਹੜੇ ਨਾ, ਇਹ ਹਰਾਮੀ ਕੁੱਤੇ ਹਨ। ਮੈਂ ਤਾਂ ਕਹਿੰਦੀ ਜਿਸ ਤਰ੍ਹਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਹੀ, ਭਾਵੇਂ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ। ਬਸ ਮੇਰੀ ਇਹੀ ਮੰਗ ਹੈ, ਜਿਸ ਤਰ੍ਹਾਂ ਮੇਰੀ ਕੁੜੀ ਮਰੀ ਹੈ, ਇਸ ਤਰ੍ਹਾਂ ਇਹ ਵੀ ਮਰਨ ਅੰਦਰ ਹੀ।
ਮੇਰੀ ਸਿਸਟਰ ਵਿਆਹੀ ਦੀ ਸੀਗੇ ਇੰਦਰਾ ਕਲੋਨੀ ਦੇ ਵਿੱਚ, ਗਲੀ ਨੰਬਰ ਸਾਢੇ ਚਾਰ ਕੋਈ ਇਸ ਤਰ੍ਹਾਂ ਵਾ, ਚਾਰ ਸਾਢੇ ਚਾਰ ਵਿੱਚ। ਹਾਂਜੀ, ਸਾਨੂੰ ਉਹਨਾਂ ਦੀ ਸੱਸ, ਮੇਰੀ ਸਿਸਟਰ ਵਿਆਹੀ ਦੀ, ਉਹਨਾਂ ਦੀ ਸੱਸ ਦਾ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੀ ਕੁੜੀ ਮਰ ਗਈ ਆ। ਅਸੀਂ ਕਿਹਾ ਕੁੜੀ ਕਿੱਦਾਂ ਮਰ ਗਈ? ਅਸੀਂ ਜਦੋਂ ਆਪਾਂ ਆਏ ਆ ਇੱਥੇ ਗੱਡੀਆਂ ਲਿਆ ਕੇ ਤੇ ਕਹਿੰਦੇ ਉਹਨੇ ਸੁਸਾਈਡ ਕਰ ਲਿਆ ਸੀਗਾ। ਸੁਸਾਈਡ ਵਾਲਾ ਤੇ ਉੱਥੇ ਕੋਈ ਗੱਲ ਹੀ ਨਹੀਂ ਹੈਗਾ। ਸੁਸਾਈਡ ਬੰਦਾ ਕਰਦਾ ਕੋਈ ਬ- ਜੇ ਸੁਸਾਈਡ ਜੇ ਕਿਸੇ ਨੇ ਕਰਨੀ ਆ ਤੇ ਕਿਤੇ ਬੰਦਾ ਸਟੂਲ ਰੱਖੇਗਾ, ਕੋਈ ਉੱਤੇ ਚੜੇਗਾ, ਕੋਈ ਗਲ ਵਿੱਚ ਪਟੀ ਪਾਏਗਾ ਜਾਂ ਕੁਛ। ਜਦੋਂ ਆਪਾਂ ਗਏ ਆ, ਇਹ ਥੱਲੇ ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਂਦੇ, ਨਾ ਕਿਸੇ ਨੂੰ ਦੱਸੇਦਾ ਹੀ ਤੇ ਨਾ ਕੋਈ ਕੁਛ ਹੀ। ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ। ਅਸੀਂ ਗਏ ਤੇ ਕਹਿੰਦੇ ਉੱਤੇ ਲੰਮੇ ਪਈ ਦੀ। ਅਸੀਂ ਗਏ ਤੇ ਉਹਨਾਂ ਨੇ ਬੈੱਡ ਦੇ ਉੱਤੇ ਲੰਮੇ ਪਾਏ ਦਾ ਸੀਗਾ। ਜਦੋਂ ਉਹਦੇ ਵੇਖਿਆ ਤੇ ਉਹਦੇ ਧੌਣ ਤੇ ਇੱਥੇ ਵੀ ਨਿਸ਼ਾਨ ਸੀ, ਇੱਥੇ ਵੀ ਨਿਸ਼ਾਨ ਸੀਗੇ, ਉਹਦੀ ਪੈਰਾਂ ਤੇ ਵੀ ਨਿਸ਼ਾਨ ਸੀ। ਉਹ ਸੁਸਾਈਡ ਨਹੀਂ ਹੈਗੀ, ਉਹ ਇਹ ਜੇਠ ਜਠਾਣੀ ਨੇ ਫੜ ਕੇ ਉਹਦਾ ਗਲਾ ਨੱਪ ਕੇ ਉਹਨੂੰ ਮਾਰਿਆ ਵਾ। ਇਹ ਤਿੰਨਾਂ ਨੇ ਮਿਲ ਕੇ ਉਹਦਾ ਕਤਲ ਕੀਤਾ ਵਾ।
ਅੱਜ ਇੱਕ ਕੰਪਲੇਂਟ ਅਸੀਂ ਆਈ ਹੈ ਸਾਡੇ ਕੋਲ ਅਮਿਤ ਮਹਾਜਨ ਵੱਲੋਂ, ਜਿਹਦੇ ਵਿੱਚ ਅਮਿਤ ਮਹਾਜਨ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਸਟਰ ਜਿਹੜੇ ਹੈਗੇ ਰੁਚਿਕਾ ਮਹਾਜਨ, ਉਹਨਾਂ ਨੇ ਆਪਣੇ ਸਹੁਰਾ ਪਰਿਵਾਰ ਤੋਂ ਤੰਗ ਪਰੇਸ਼ਾਨ ਹੋ ਕੇ ਸੁਸਾਈਡ ਕਰ ਲਿਆ ਤੇ ਜਿਹਦੇ ਬਾਅਦ ਆਪਾਂ ਤੁਰੰਤ ਕਾਰਵਾਈ ਕਰਦੇ ਉਹਨਾਂ ਦੇ ਸਹੁਰਾ ਪਰਿਵਾਰ ਤੇ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਜਿਹੜੀ ਰੁਚਿਕਾ ਮਹਾਜਨ ਦੀ ਜਿਹੜੀ ਬੋਡੀ ਨੂੰ, ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਪੋਸਟਮਾਰਟਮ ਰਿਪੋਰਟ ਹੋਣ ਤੋਂ ਬਾਅਦ ਜੋ ਅਗਲਾ ਸਟੈਪ ਹੋਏਗਾ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ। ਇਹ ਕੁੱਲ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ। ਇੱਕ ਅ, ਰੁਚਿਕਾ ਮਹਾਜਨ ਦੀ ਜੇਠ ਹੈ, ਇੱਕ ਜੇਠਾਣੀ ਹੈ ਤੇ ਇੱਕ ਉਹਨਾਂ ਦੀ ਸੱਸ ਹੈਗੇ।